ਇਸੇ ਵਾਸਤੇ ਮੈਂ ਪੂਰਾ ਕੀਤਾ ਤਾਂ ਮੈਂ ਤਨ 5 ਸਾਲ ਪਹਿਲੇ ਸ਼ਰੂਨੀ ਕਾਲੀਦਲ ਦੇ ਡੈਲੀਗੇਟ ਸੈਕਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਸੀ ਕਾਲੀਦਲ ਦੀ ਪ੍ਰਧਾਨਗੀ ਦੀ ਕਾਲੀਦਲ ਦੀ ਸੇਵਾ ਸੇ ਮੈਂ ਪਿਛਲੇ 5 ਸਾਲ ਮੈਂ ਧਿਲੋਂ ਜੋ ਹੋ ਸਕਦਾ ਸੀ ਪਾਰਟੀ ਸੇਵਾ ਵਾਸਤੇ ਮੈਂ ਪੂਰਕ ਕੀਤਾ ਤੇ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਨਾਂ ਨੇ ਮੈਨੂੰ ਬਹੁਤ ਪਛਾਣ ਦਿੱਤਾ ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ ਮੈਂ ਜਦੋਂ ਸ਼੍ਰੀ ਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਸੀ ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਇਹ ਨਮਾਣਾ ਸਿੱਖ ਜਾਣਾ ਮੈਂ ਉਦੋਂ ਹੀ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਸੀ ਪਰ ਕੋ ਕਾਰਨਾ ਕਰਕੇ ਉਹਦੋ ਸਤੀਫਾ ਮਿਲਿਆ ਹੈ ਇਸ ਕਰਕੇ ਮੈਂ ਅੱਜ ਖਾਸ ਆਇਆ ਜੀ ਕਿ ਮੇਰੀ ਜੁਗਾਰੀ ਇਸ ਕੰਮ ਮੈਂ ਦਿਲੋਂ ਛੋੜਨਾ ਚਾਹ ਪਰ ਮਤਰੀ ਕਰਾਈ ਪਾਰਟੀ ਭਰਤੀ ਵਰਕਿੰਗ ਕਮੇਟੀ ਬਦਲੋ ਕਰੇ ਹੈ ਕਹਾਂ ਪਏ ਤੇ ਉਹਦੇ ਬਾਅਦ ਪਾਰਟੀ ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਆਰਚੂਨਸ ਕੇ ਤੋਂ ਐਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਕਿ ਉਹਨਾਂ ਨੇ ਜਦੋਂ ਮੇਰੇ ਕੋਲ ਜੰਗਵਰੀ ਸੀ ਬਹੁਤ ਜਿਆਦਾ ਸਾਥ ਦਿੱਤਾ ਥੈਂਕ ਯੂ 5 ਸਾਲ ਪਹਿਲੇ ਸ਼ਰੂਨੀ ਕਾਲੀਦਲ ਦੇ ਡੈਲੀਗੇਟ ਸੈਕਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜੰਗਵਰੀ ਦਿੱਤੀ ਸੀ ਕਾਲੀਦਲ ਦੀ ਪ੍ਰਧਾਨਗੀ ਦੀ ਕਾਲੀਦਲ ਦੀ ਸੇਵਾ ਸਭਾਲੋ ਪਿਛਲੇ 5 ਸਾਲ ਮਾਈਕ ਖਲੇ ਮੈਂ ਜਿਹੜੋਂ ਜੋ ਹੋ ਸਕਦਾ ਸੀ ਪਾਰਟੀ ਸੇਵਾ ਵਾਸਤੇ ਮੈਂ ਪੂਰਾ ਕੀਤਾ ਤੇ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਨਾਂ ਨੇ ਮੇਰਾ ਬਹੁਤ ਸਹਾਰਾ ਦਿੱਤਾ ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ ਮੈਂ ਜਦੋਂ ਸ਼੍ਰੀ ਹਰਖਾਲਤਖ ਸਾਹਿਬ ਤੇ ਪੇਸ਼ ਹੋਣਾ ਸੀ ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਅੱਜ ਨਮਾਣਾ ਸਿੱਖ ਜਾਣਾ ਮੈਂ ਉਦੋਂ ਹੀ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਸੀ ਪਰ ਕੋਈ ਕਾਰਨਾ ਕਰਕੇ ਉਹਦਾ ਅਸਤੀਫਾ ਮੰਨ ਲਿਆ ਇਸ ਕਰਕੇ ਮੈਂ ਅੱਜ ਖਾਸ ਆਇਆ ਸੀ ਕਿ ਮੇਰੀ ਜੁਗਾਰੀ ਇਸ ਕੰਮ ਮੈਂ ਦਿਲੋਂ ਛੋੜਾ ਇਹ ਪਾਰਟੀ ਭਰਤੀ ਵਰਕਿੰਗ ਕਮੇਟੀ ਬਣ ਤੋਂ ਕਰੇ ਤੇ ਉਹਦੇ ਬਾਅਦ ਭਰਤੀ ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਪ੍ਰਧਾਨ ਚੁਣ ਸਕੇ ਉਹ ਇਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਕਿ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਕਿ ਉਹਨਾਂ ਨੇ ਜਦੋਂ ਮੇਰੇ ਕੋਲ ਜਿੰਮੇਵਾਰੀ ਸੀ ਬਹੁਤ ਜਿਆਦਾ ਸਾਥ ਦਿੱਤਾ ਥੈਂਕ ਯੂ 5 ਸਾਲ ਪਹਿਲੇ ਸ਼ਰੋਮਨੀ ਕਾਲੀਦਲ ਦੇ ਡੈਲੀਗੇਟ ਸੈਕਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜਿੰਮੇਵਾਰੀ ਦਿੱਤੀ ਸੀ ਕਾਲੀਦਲ ਦੀ ਪ੍ਰਧਾਨਗੀ ਦੀ ਕਾਲੀਦਲ ਦੀ ਸੇਵਾ ਸਮਝੋ ਪਿਛਲੇ 5 ਸਾਲ ਮੈਂ ਦਿਲੋਂ ਜੋ ਹੋ ਸਕਦਾ ਸੀ ਪਾਰਟੀ ਸੇਵਾ ਵਾਸਤੇ ਮੈਂ ਪੂਰਾ ਕਰਦਾ ਤਾਂ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਨਾਂ ਨੇ ਮੈਨੂੰ ਬਹੁਤ ਸਹਾਇਤਾ ਦਿੱਤਾ ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ ਮੈਂ ਜਦੋਂ ਸ਼੍ਰੀ ਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਸੀ ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਅੱਜ ਜ਼ਮਾਨਾ ਸਿੱਖ ਜਾਣਾ ਮੈਂ ਉਦੋਂ ਹੀ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਸੀ ਪਰ ਕੋਈ ਕਾਰਨਾ ਕਰਕੇ ਉਹਦੋਂ ਅਸਤੀਫਾ ਮਨੋ ਲਿਆ ਇਸ ਕਰਕੇ ਮੈਂ ਅੱਜ ਖਾਸ ਆਇਆ ਸੀ ਕਿ ਮੇਰੀ ਜੋ ਮੈਂ ਜਿਹੜੀ ਇਸ ਮੈਂ ਦਿਲੋਂ ਚਾਹਣਾ ਸੀ ਕਿ ਪਾਰਟੀ ਭਰਤੀ ਵਰਕਿੰਗ ਕਮੇਟੀ ਬਣ ਤੋਂ ਕਰੇ ਤੇ ਉਹਦੇ ਬਾਅਦ ਭਰਤੀ ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਪ੍ਰਧਾਨ ਚੁਣ ਸਕੇ ਤੋ ਐਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਕਿ ਉਹਨਾਂ ਨੇ ਜਦੋਂ ਮੇਰੇ ਕੋਲ ਜਿੰਮਵਰੀ ਸੀ ਬਹੁਤ ਜ਼ਿਆਦਾ ਸਾਥ ਦਿੱਤਾ ਥੈਂਕ ਯੂ 5 ਸਾਲ ਪਹਿਲੇ ਸ਼ਰੂਨੀ ਕਾਲੀਦਲ ਦੇ ਡੈਲੀਗੇਟ ਸੈਕਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜਿੰਮਵਰੀ ਦਿੱਤੀ ਸੀ ਕਾਲੀਦਲ ਦੀ ਪ੍ਰਧਾਨਗੀ ਦੀ ਕਾਲੀਦਲ ਦੀ ਸੇਵਾ ਸਮਝੋ ਪਿਛਲੇ 5 ਸਾਲ ਮਾਈਕ ਖਲੇ ਕੋਈ ਨਹੀਂ ਮੈਂ ਜੇ ਲੋ ਜੋ ਹੋ ਸਕਦਾ ਸੀ ਪਾਰਟੀ ਸੇਵਾ ਵਾਸਤੇ ਮੈਂ ਬਹੁਤ ਅਕ੍ਰਿਤਾ ਤੇ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਨਾਂ ਨੇ ਮੈਨੂੰ ਬਹੁਤ ਬਖਸ਼ਾਤ ਦਿੱਤਾ ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ ਮੈਂ ਜਦੋਂ ਸ਼੍ਰੀ ਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਸੀ ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਅੱਜ ਨਮਾਣਾ ਸਿੱਖ ਜਾਣਾ ਮੈਂ ਉਦੋਂ ਹੀ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਸੀ ਪਰ ਕੋਈ ਕਾਰਨਾ ਕਰਕੇ ਉਹਦਾ ਅਸਤੀਫਾ ਮੰਨ ਲਿਆ ਐ ਇਸ ਕਰਕੇ ਮੈਂ ਅੱਜ ਖਾਸ ਆਇਆ ਸੀ ਕਿ ਮੇਰੀ ਜੋ ਮਾਰ ਇੰਜੀਨੀਅਰ ਇਸ ਕੰਮ ਮੈਂ ਦਿਲੋਂ ਚਾਹ ਰਿਹਾ ਹਾਂ ਕਿ ਪਾਰਟੀ ਭਰਤੀ ਵਰਕਿੰਗ ਕਮੇਟੀ ਬਦਲੋ ਕਰੇ ਹੈ ਕਹਾਂ ਭਾਈ ਤੇ ਉਹਦੇ ਬਾਅਦ ਪਾਰਟੀ ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਪ੍ਰਧਾਨ ਚੁਣ ਸਕੇ ਤੋ ਐਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਕਿ ਉਹਨਾਂ ਨੇ ਜਦੋਂ ਮੇਰੇ ਕੋਲ ਜਿੰਮੇਵਾਰੀ ਸੀ ਬਹੁਤ ਜਿਆਦਾ ਸਾਥ ਦਿੱਤਾ ਥੈਂਕ ਯੂ 5 ਸਾਲ ਪਹਿਲੇ ਸ਼੍ਰੋਮਣੀ ਕਾਲੀ ਦਲ ਦੇ ਡੈਲੀਗੇਟ ਸੈਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜਿੰਮੇਵਾਰੀ ਦਿੱਤੀ ਸੀ ਕਾਲੀ ਦਲ ਦੀ ਪ੍ਰਧਾਨਗੀ ਦੀ ਕਾਲੀ ਦਲ ਦੀ ਸੇਵਾ ਸਮਾਈ ਪਿਛਲੇ 5 ਸਾਲ ਮਾਈਕ ਖਲੇ ਮੈਂ ਦਿਲੋਂ ਜੋ ਹੋ ਸਕਦਾ ਸੀ ਪਾਰਟੀ ਸੇਵਾ ਵਾਸਤੇ ਮੈਂ ਪੂਰਕ ਤਤ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਨਾਂ ਨੇ ਮੇਰਾ ਬਹੁਤ ਸਹਾਇਤਾ ਦਿੱਤਾ ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ ਮੈਂ ਜਦੋਂ ਸ਼੍ਰੀ ਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਸੀ ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਅੱਜ ਨਮਾਣਾ ਸਿੱਖ ਜਾਣਾ ਮੈਂ ਉਦੋਂ ਹੀ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਸੀ ਪਰ ਕੋਈ ਕਾਰਨਾ ਕਰਕੇ ਉਹਦੋਂ ਸਤੀਫਾ ਮਿਲਿਆ ਹੈ ਇਸ ਕਰਕੇ ਮੈਂ ਅੱਜ ਖਾਸ ਆਇਆ ਸੀ ਕਿ ਮੇਰੀ ਜੁਗਾਰੀ ਜਿਹੜੀ ਇਸ ਕੰਮ ਮੈਂ ਦਿਲੋਂ ਚਾਹ ਰਿਹਾ ਹਾਂ ਕਿ ਪਾਰਟੀ ਭਰਤੀ ਵਰਕਿੰਗ ਕਮੇਟੀ ਬਣ ਤੋਂ ਕਰੇ ਹੈ ਕਿਹੜਾ ਕਹਾਂ ਪਏ ਤੇ ਉਹਦੇ ਬਾਅਦ ਪਾਰਟੀ ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਪ੍ਰਧਾਨ ਚੁਣ ਸਕੇ ਤੁਹਾਇਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਕਿ ਉਹਨਾਂ ਨੇ ਜਦੋਂ ਮੇਰੇ ਕੋਲ ਜਿੰਮੇਵਾਰੀ ਸੀ ਬਹੁਤ ਜ਼ਿਆਦਾ ਸਾਥ ਦਿੱਤਾ ਥੈਂਕ ਯੂ 5 ਸਾਲ ਪਹਿਲੇ ਸ਼ਰੂਨੀ ਕਾਲੀ ਦਲ ਦੇ ਡੈਲੀਗੇਟ ਸੈਕਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜਿੰਮੇਵਾਰੀ ਦਿੱਤੀ ਸੀ ਕਾਲੀ ਦਲ ਦੀ ਪ੍ਰਧਾਨਗੀ ਦੀ ਕਾਲੀ ਦਲ ਦੀ ਸੇਵਾ ਸਮਾਰੋਹ ਪਿਛਲੇ 5 ਸਾਲ ਮੈਂ ਹਿਲੋਂ ਜੋ ਹੋ ਸਕਦਾ ਸੀ ਪਾਰਟੀ ਸੇਵਾ ਵਾਸਤੇ ਮੈਂ ਹੁਰਕਾ ਤਾਂ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਨਾਂ ਨੇ ਮੇਰਾ ਬਹੁਤ ਸਹਾਰਾ ਦਿੱਤਾ ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ ਮੈਂ ਜਦੋਂ ਸ਼੍ਰੀ ਕਾਲਤਕ ਸਾਹਿਬ ਤੇ ਪੇਸ਼ ਹੋਣਾ ਸੀ ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਇਹ ਨਮਾਣਾ ਸਿੱਖ ਜਾਣਾ ਮੈਂ ਉਦੋਂ ਹੀ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਸੀ ਪਰ ਕੋ ਕਾਰਨਾ ਕਰਕੇ ਉਦੋਂ ਸਤੀਫਾ ਮਿਲੂਆ ਹੈ ਇਸ ਕਰਕੇ ਮੈਂ ਅੱਜ ਖਾਸ ਆਇਆ ਜੀ ਕਿ ਮੇਰੀ ਜਮਹੂਰੀ ਇੰਜੀਨੀਅਰ ਇਸ ਕੰਮ ਮੈਂ ਦਿਲੋਂ ਚਾਹ ਰਿਹਾ ਹਾਂ ਕਿ ਪਾਰਟੀ ਪੱ티 ਵਰਕਿੰਗ ਕਮੇਟੀ ਬਣ ਤੋਂ ਕਰੇ ਹੈ ਕਹਾਂ पे ਆਏ ਤੇ ਉਹਦੇ ਬਾਅਦ ਪੱਟੀ ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਗਾਂਜੂਨਸ ਕੇ ਤੋਂ ਐਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਕਿ ਉਹਨਾਂ ਨੇ ਜਦੋਂ ਮੇਰੇ ਕੋਲ ਜਿੰਮਵਰੀ ਸੀ ਬਹੁਤ ਜਿਆਦਾ ਸਾਥ ਦਿੱਤਾ ਥੈਂਕ ਯੂ 5 ਸਾਲ ਪਹਿਲੇ ਸ਼ਰੂਨੀ ਕਾਲੀਦਲ ਦੇ ਡੈਲੀਗੇਟ ਸੈਸ਼ਨ ਮੇਂ ਮੈਨੂੰ ਇੱਕ ਬਹੁਤ ਵੱਡੀ ਜਿੰਮਵਰੀ ਦਿੱਤੀ ਸੀ ਕਾਲੀਦਲ ਦੀ ਪ੍ਰਧਾਨਗੀ ਦੀ ਕਾਲੀਦਲ ਦੀ ਸੇਵਾ ਸਮਾਈ ਲੋ ਬਾਦ ਉਸ ਤੋਂ ਬਾਅਦ ਮੇਂ ਪਿਛਲੇ 5 ਸਾਲ ਮਾਈਕ ਖੱਲੇ ਕੋਲੇ ਮੈਂ ਥਿਲੋਂ ਜੋ ਹੋ ਸਕਦਾ ਸੀ ਪਾਰਟੀ ਸੇਵਾ ਵਾਸਤੇ ਮੈਂ ਪੂਰਨ ਰਕਤਾ ਤੇ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਨਾਂ ਨੇ ਮੈਨੂੰ ਬਹੁਤ ਸਹਾਇਤਾ ਦਿੱਤਾ ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ ਮੈਂ ਜਦੋਂ ਸ਼੍ਰੀ ਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣਾ ਸੀ ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਇਹ ਨਿਮਾਣਾ ਸਿੱਖ ਜਾਣਾ ਮੈਂ ਉਦੋਂ ਹੀ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਸੀ ਪਰ ਕੋਈ ਕਾਰਨਾ ਕਰਕੇ ਉਹਦਾ ਅਸਤੀਫਾ ਮੰਨ ਲਿਆ ਐ ਇਸ ਕਰਕੇ ਮੈਂ ਅੱਜ ਖਾਸ ਆਇਆ ਸੀ ਕਿ ਮੇਰੀ ਜੁਗਾਰੀ ਜਿਹੜੀ ਇਸ ਕਮੇਟੀ ਪਾਰਟੀ ਭਰਤੀ ਵਰਕਿੰਗ ਕਮੇਟੀ ਬਣਤੋ ਕਰੇ ਤੇ ਉਹਦੇ ਬਾਅਦ ਭਰਤੀ ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਪ੍ਰਧਾਨ ਚੁਣ ਸਕੇ ਤੋ ਐਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਤੇ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਕਿ ਉਹਨਾਂ ਨੇ ਜਦੋਂ ਮੇਰੇ ਕੋਲ ਜਿੰਮੇਵਾਰੀ ਸੀ ਬਹੁਤ ਜਿਆਦਾ ਸਾਥ ਦਿੱਤਾ ਥੈਂਕ ਯੂ 5 ਸਾਲ ਪਹਿਲੇ ਸ਼੍ਰੋਮਣੀ ਕਾਲੀ ਦਲ ਦੇ ਡੈਲੀਗੇਟ ਸੈਕਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜਿੰਮੇਵਾਰੀ ਦਿੱਤੀ ਸੀ ਕਾਲੀ ਦਲ ਦੀ ਪ੍ਰਧਾਨਗੀ ਦੀ ਕਾਲੀ ਦਲ ਦੀ ਸੇਵਾ ਸੁਭਾਈ ਪਿਛਲੇ 5 ਸਾਲ ਮੈਂ ਧਿਲੋਂ ਜੋ ਹੋ ਸਕਦਾ ਸੀ ਪਾਰਟੀ ਸੇਵਾ ਵਾਸਤੇ ਮੈਂ ਪੂਰਾ ਕੀਤਾ ਤਾਂ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਨਾਂ ਨੇ ਮੇਰਾ ਬਹੁਤ ਸਹਾਇਤਾ ਦਿੱਤਾ ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ ਮੈਂ ਜਦੋਂ ਸ਼੍ਰੀ ਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਸੀ ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਇਹ ਨਮਾਣਾ ਸਿੱਖ ਜਾਣਾ ਮੈਂ ਉਦੋਂ ਹੀ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਸੀ ਕਰ ਕੋ ਕਰਨਾ ਕਰਕੇ ਉਹਦਾ ਸਤੀਫਾ ਮਿਲੂਆ ਹੈ ਇਸ ਕਰਕੇ ਮੈਂ ਅੱਜ ਖਾਸ ਆਇਆ ਸੀ ਕਿ ਮੇਰੀ ਜੁਗਾਰੀ ਜਿਹੜੀ ਇਸ ਕੰਮ ਦਾ ਦਿਲੋਂ ਚੋਣ ਹੈ ਪਾਰਟੀ ਭਰਤੀ ਵਰਕਿੰਗ ਕਮੇਟੀ ਬਿਕਤ ਕਰੇ ਹੈ ਕਿਹਨਾਂ ਪਏ ਤੇ ਉਹਦੇ ਬਾਅਦ ਪਾਰਟੀ ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਕਾਂਟੂਮਸ ਕੇ ਟੂ ਐਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਕਿ ਉਹਨਾਂ ਨੇ ਜਦੋਂ ਮੇਰੇ ਕੋਲ ਜਿੰਮੇਵਾਰੀ ਸੀ ਬਹੁਤ ਜ਼ਿਆਦਾ ਸਾਥ ਦਿੱਤਾ ਥੈਂਕ ਯੂ 5 ਸਾਲ ਪਹਿਲੇ ਸ਼੍ਰੋਮਣੀ ਕਾਲੀ ਦਲ ਦੇ ਡੈਲੀਗੇਟ ਸੈਸ਼ਨ ਮੇਂ ਮੈਨੂੰ ਇੱਕ ਬਹੁਤ ਵੱਡੀ ਜਿੰਮੇਵਾਰੀ ਦਿੱਤੀ ਸੀ ਕਾਲੀ ਦਲ ਦੀ ਪ੍ਰਧਾਨਗੀ ਦੀ ਕਾਲੀ ਦਲ ਦੀ ਸੇਵਾ ਸਮਾਈ ਉਹਨਾਂ ਸਾਹੀ ਭਾਈ ਤੋਂ ਬਾਅਦ ਮੈਂ ਪਿਛਲੇ 5 ਸਾਲ ਮੈਂ ਮਾਈਕ ਖੱਲੇ ਕੋਲ ਕਿਉਂ ਮੈਂ ਥਿਲੋਂ ਜੋ ਹੋ ਸਕਦਾ ਸੀ ਪਾਰਟੀ ਸੇਵਾ ਵਾਸਤੇ ਮੈਂ ਪੂਰਕ ਕਰਦਾ ਤੇ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ ਮੈਂ ਜਦੋਂ ਸ਼੍ਰੀ ਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣਾ ਸੀ ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਅੱਜ ਨਮਾਣਾ ਸਿੱਖ ਜਾਣਾ ਮੈਂ ਉਦੋਂ ਹੀ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਸੀ ਪਰ ਕੋਈ ਕਾਰਨਾ ਕਰਕੇ ਉਹਦਾ ਅਸਤੀਫਾ ਮਨਜ਼ੂਰ ਨਹੀਂ ਆਇਆ ਇਸ ਕਰਕੇ ਮੈਂ ਅੱਜ ਖਾਸ ਆਇਆ ਸੀ ਕਿ ਮੇਰੀ ਜੁਗਾਰੀ ਜਿਹੜੀ ਮੈਂ ਦਿਲੋਂ ਚਾਹਣਾ ਪਾਰਟੀ ਭਰਤੀ ਵਰਕਿੰਗ ਕਮੇਟੀ ਵਿੱਤੋ ਕਰੇ ਤੇ ਉਹਦੇ ਬਾਅਦ ਭਰਤੀ ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਪ੍ਰਧਾਨ ਚੁਣ ਸਕੇ ਤੋ ਐਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਕਿ ਉਹਨਾਂ ਨੇ ਜਦੋਂ ਮੇਰੇ ਕੋਲ ਜਿੰਮੇਵਾਰੀ ਸੀ ਬਹੁਤ ਜਿਆਦਾ ਸਾਥ ਦਿੱਤਾ ਥੈਂਕ ਯੂ 5 ਸਾਲ ਪਹਿਲੇ ਸ਼੍ਰੋਮਣੀ ਕਾਲੀ ਦਲ ਦੇ ਡੈਲੀਗੇਟ ਸੈਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜਿੰਮੇਵਾਰੀ ਦਿੱਤੀ ਸੀ ਕਾਲੀ ਦਲ ਦੀ ਪ੍ਰਧਾਨਗੀ ਦੀ ਕਾਲੀ ਦਲ ਦੀ ਸੇਵਾ ਸੁਭਾਣ ਪਿਛਲੇ 5 ਸਾਲ ਮੈਂ ਦਿਲੋਂ ਜੋ ਹੋ ਸਕਦਾ ਸੀ ਪਾਰਟੀ ਸੇਵਾ ਵਾਸਤੇ ਮੈਂ ਪੂਰਕ ਕੀਤਾ ਤਾਂ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਨਾਂ ਨੇ ਮੈਨੂੰ ਬਹੁਤ ਮਾਣ ਦਿੱਤਾ ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ ਮੈਂ ਜਦੋਂ ਸ਼੍ਰੀ ਹਰਤਖਸਰ ਸਾਹਿਬ ਤੇ ਤੇ ਪੇਸ਼ ਹੋਣਾ ਸੀ ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਅਦ ਨਮਾਣਾ ਸਿੱਖ ਜਾਣਾ ਮੈਂ ਉਦੋਂ ਹੀ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਸੀ ਪਰ ਕੋ ਕਾਰਨਾ ਕਰਕੇ ਉਹਦੋ ਸਤੀਫਾ ਮਿਲਿਆ ਹੈ ਇਸ ਕਰਕੇ ਮੈਂ ਅੱਜ ਘਾਸ ਆਇਆ ਜੀ ਕਿ ਮੇਰੀ ਜਮਹੂਰੀ ਇਸ ਕੰਮ ਬਦਲੋਂ ਚਾਹੁੰਦਾ ਹੈ ਕਿ ਪਾਰਟੀ ਭਰਤੀ ਵਰਕਿੰਗ ਕਮੇਟੀ ਬਣ ਤੋਂ ਕਰੇ ਹੈ ਕਹਾਂ ਪਏ ਤੇ ਉਹਦੇ ਬਾਅਦ ਪਾਰਟੀ ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਗਾਰਡੂਨਸ ਕੇ ਟੂ ਐਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਕਿ ਉਹਨਾਂ ਨੇ ਜਦੋਂ ਮੇਰੇ ਕੋਲ ਜਿੰਮੇਵਾਰੀ ਸੀ ਬਹੁਤ ਜਿਆਦਾ ਸਾਥ ਦਿੱਤਾ ਥੈਂਕ ਯੂ 5 ਸਾਲ ਪਹਿਲੇ ਸ਼ਰੋਮਨੀ ਕਾਲੀਦਲ ਦੇ ਡੈਲੀਗੇਟ ਸੈਕਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜਿੰਮੇਵਾਰੀ ਦਿੱਤੀ ਸੀ ਕਾਲੀਦਲ ਦੀ ਪ੍ਰਧਾਨਗੀ ਦੀ ਕਾਲੀਦਲ ਦੀ ਸੇਵਾ ਸਮਾ ਲੋ ਪਿਛਲੇ 5 ਸਾਲ ਮੈਂ ਮਾਈਕ ਖੱਲੇ ਕਰਾਂ ਜੋ ਹੋ ਸਕਦਾ ਸੀ ਪਾਰਟੀ ਸੇਵਾ ਵਾਸਤੇ ਮੈਂ ਪੂਰਾ ਕੀਤਾ ਤੇ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਨਾਂ ਨੇ ਮੇਰਾ ਬਹੁਤ ਸਹਾਰਾ ਦਿੱਤਾ ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ ਮੈਂ ਜਦੋਂ ਸ਼੍ਰੀ ਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਸੀ ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਇਹ ਨਮਾਣਾ ਸਿੱਖ ਜਾਣਾ ਮੈਂ ਉਦੋਂ ਹੀ अपना इस्तीफा वर्किंग कमेटी ਨੂੰ ਭੇਜ ਦਿੱਤਾ ਸੀ ਪਰ ਕੋਈ ਕਾਰਨਾ ਕਰਕੇ ਉਹਦਾ ਸਤੀਫਾ ਮੁੜ ਲਿਆ ਇਸ ਕਰਕੇ ਮੈਂ ਅੱਜ ਖਾਸ ਆਇਆ ਸੀ ਕਿ ਮੇਰੀ ਜਮਵਾਰੀ ਜਿਹੜੀ ਇਸ ਕੰਮ ਦਾ ਦਿਲੋਂ ਛੋਣਨ ਕਿ ਪਾਰਟੀ ਭਰਤੀ ਵਰਕਿੰਗ ਕਮੇਟੀ ਬਦਲੋ ਕਰੇ ਹੈ ਕਹਾਂ ਪਏ ਤੇ ਉਹਦੇ ਬਾਅਦ ਪਾਰਟੀ ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਪ੍ਰਧਾਨ ਚੁਣ ਸਕੇ ਤੋ ਐਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਕਿ ਉਹਨਾਂ ਨੇ ਜਦੋਂ ਮੇਰੇ ਕੋਲ ਜਿੰਮੇਵਾਰੀ ਸੀ ਬਹੁਤ ਜ਼ਿਆਦਾ ਸਾਥ ਦਿੱਤਾ ਥੈਂਕ ਯੂ 5 ਸਾਲ ਪਹਿਲੇ ਸ਼ਰੂਨੀ ਕਾਲੀ ਦਲ ਦੇ ਡੈਲੀਗੇਟ ਸੈਕਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜਿੰਮੇਵਾਰੀ ਦਿੱਤੀ ਸੀ ਕਾਲੀ ਦਲ ਦੀ ਪ੍ਰਧਾਨਗੀ ਦੀ ਕਾਲੀ ਦਲ ਦੀ ਸੇਵਾ ਸੁਭਾਈ ਪਿਛਲੇ 5 ਸਾਲ ਮੈਂ ਦਿਲੋਂ ਜੋ ਹੋ ਸਕਦਾ ਸੀ ਪਾਰਟੀ ਸੇਵਾ ਵਾਸਤੇ ਮੈਂ ਹੁਰਕ ਕਰਦਾ ਤਾਂ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਨਾਂ ਨੇ ਮੇਰਾ ਬਹੁਤ ਸਹਾਰਾ ਦਿੱਤਾ ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ ਮੈਂ ਜਦੋਂ ਸ਼੍ਰੀ ਹਕਾਲਤਖ ਸਾਹਿਬ ਤੇ ਪੇਸ਼ ਹੋਣਾ ਸੀ ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਇਹ ਨਮਾਣਾ ਸਿੱਖ ਜਾਣਾ ਮੈਂ ਉਦੋਂ ਹੀ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਸੀ ਪਰ ਕੋ ਕਾਰਨਾ ਕਰਕੇ ਉਦੋਂ ਸਤੀਫਾ ਮਿਲਿਆ ਹੈ ਇਸ ਕਰਕੇ ਮੈਂ ਅੱਜ ਘਾਸ ਆਇਆ ਸੀ ਕਿ ਮੇਰੀ ਜਮਹੂਰੀ ਇਸ ਕੰਮ ਦਾ ਦਿਲੋਂ ਛੋੜਾ ਇਹ ਪਾਰਟੀ ਪੱrti ਵਰਕਿੰਗ ਕਮੇਟੀ ਬਣ ਤੋਂ ਕਰੇ ਹੈ ਕਹਾਂ ਪਏ ਤੇ ਉਹਦੇ ਬਾਅਦ ਪੱrti ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਗਾਂਚੂਨ ਸਕੇ ਤੋਂ ਐਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਕਿ ਉਹਨਾਂ ਨੇ ਜਦੋਂ ਮੇਰੇ ਕੋਲ ਜਿੰਮਵਰੀ ਸੀ ਬਹੁਤ ਜਿਆਦਾ ਸਾਥ ਦਿੱਤਾ ਥੈਂਕ ਯੂ 5 ਸਾਲ ਪਹਿਲੇ ਸ਼ਰੂਨੀ ਕਾਲੀਦਲ ਦੇ ਡੈਲੀਗੇਟ ਸੈਕਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜਿੰਮਵਰੀ ਦਿੱਤੀ ਸੀ ਕਾਲੀਦਲ ਦੀ ਪ੍ਰਧਾਨਗੀ ਦੀ ਕਾਲੀਦਲ ਦੀ ਸੇਵਾ ਸਮਰਪਿਤ ਪਿਛਲੇ 5 ਸਾਲ ਮੈਂ ਖਲੇ ਕੋਲੇ ਕਿ ਮੈਂ ਦਿਲੋਂ ਜੋ ਹੋ ਸਕਦਾ ਸੀ ਪਾਰਟੀ ਸੇਵਾ ਵਾਸਤੇ ਮੈਂ ਪੂਰਕ ਦਿੱਤਾ ਤੇ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਨਾਂ ਨੇ ਮੇਰਾ ਬਹੁਤ ਸਹਾਰਾ ਦਿੱਤਾ ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ ਮੈਂ ਜਦੋਂ ਸ਼੍ਰੀ ਹਰਖਾਲਤਖ ਸਾਹਿਬ ਦੇ ਉਤੇ ਪੇਸ਼ ਹੋਣਾ ਸੀ ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਇਹ ਨਿਮਾਣਾ ਸਿੱਖ ਜਾਣਾ ਮੈਂ ਉਦੋਂ ਹੀ ਆਪਣਾ ਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਸੀ ਪਰ ਕੋਈ ਕਾਰਨਾ ਕਰਕੇ ਉਹਦੋਂ ਸਤੀਫਾ ਮਿਲ ਗਿਆ ਇਸ ਕਰਕੇ ਮੈਂ ਅੱਜ ਘਾਸ ਆਇਆ ਜੀ ਕਿ ਮੇਰੀ ਜਮਾਤ ਜਿਹੜੀ ਇਸ ਕੰਮ ਮੈਂ ਦਿਲੋਂ ਛੋੜਾ ਇਹ ਪਾਰਟੀ ਭਰਤੀ ਵਰਕਿੰਗ ਕਮੇਟੀ ਬਿਕੋ ਕਰੇ ਤੇ ਉਹਦੇ ਬਾਅਦ ਭਰਤੀ ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਪ੍ਰਧਾਨ ਚੁਣ ਸਕੇ ਤੋ ਐਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਕਿ ਉਹਨਾਂ ਨੇ ਜਦੋਂ ਮੇਰੇ ਕੋਲ ਜਿੰਮੇਵਾਰੀ ਸੀ ਬਹੁਤ ਜਿਆਦਾ ਸਾਥ ਦਿੱਤਾ ਥੈਂਕ ਯੂ 5 ਸਾਲ ਪਹਿਲੇ ਸ਼ਰੋਮਨੀ ਕਾਲੀਦਲ ਦੇ ਡੈਲੀਗੇਟ ਸੈਕਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜਿੰਮੇਵਾਰੀ ਦਿੱਤੀ ਸੀ ਕਾਲੀਦਲ ਦੀ ਪ੍ਰਧਾਨਗੀ ਦੀ ਕਾਲੀਦਲ ਦੀ ਸੇਵਾ ਸਮਝਾ ਬਦਲ ਸਾਲ ਦੀ ਬੜੀ ਤੋਂ ਬਾਅਦ ਮੈਂ ਪਿਛਲੇ 5 ਸਾਲ ਮੈਂ ਖੱਲੇ ਖੜੇ ਮੈਂ ਇਹ ਲੋ ਜੋ ਹੋ ਸਕਦਾ ਹੈ ਪਾਰਟੀ ਸੇਵਾ ਵਾਸਤੇ ਮੈਂ ਪੂਰਾ ਕਰਦਾ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਨਾਂ ਨੇ ਮੇਰਾ ਬਹੁਤ ਸਤ ਦਿੱਤਾ ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ ਮੈਂ ਜਦੋਂ ਸ਼੍ਰੀ ਹਰਖਾਲਤਖ ਸਾਹਿਬ ਤੇ ਪੇਸ਼ ਹੋਣਾ ਸੀ ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਇਹ ਨਮਾਣਾ ਸਿੱਖ ਜਾਣਾ ਮੈਂ ਉਦੋਂ ਹੀ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਸੀ ਪਰ ਕੋਈ ਕਾਰਨਾ ਕਰਕੇ ਉਹਦੋਂ ਅਸਤੀਫਾ ਮਨੋ ਲਿਆ ਇਸ ਕਰਕੇ ਮੈਂ ਅੱਜ ਖਾਸ ਆਇਆ ਸੀ ਕਿ ਮੇਰੀ ਜੁਗਾਰੀ ਜਿਹੜੀ ਇਸ ਮੈਂ ਦਿਲੋਂ ਚਾਹਣਾ ਇਹ ਪਾਰਟੀ ਭਰਤੀ ਵਰਕਿੰਗ ਕਮੇਟੀ ਬਣ ਤੋਂ ਕਰੇ ਤੇ ਉਹਦੇ ਬਾਅਦ ਭਰਤੀ ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਪ੍ਰਧਾਨ ਚੁਣ ਸਕੇ ਤੁਹਾਡਾ ਐਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਕਿ ਉਹਨਾਂ ਨੇ ਜਦੋਂ ਮੇਰੇ ਕੋਲ ਜੰਗਵਰੀ ਸੀ ਬਹੁਤ ਜਿਆਦਾ ਸਾਥ ਦਿੱਤਾ ਥੈਂਕ ਯੂ ਪੰਜ ਸਾਲ ਪਹਿਲੇ ਸਰੂਨੀ ਕਾਲੀਦਲ ਦੇ ਡੈਲੀਗੇਟ ਸੈਕਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜੰਗਵਰੀ ਦਿੱਤੀ ਸੀ ਕਾਲੀਦਲ ਦੀ ਪ੍ਰਧਾਨਗੀ ਦੀ ਕਾਲੀਦਲ ਦੀ ਸੇਵਾ ਸਭ ਤੋਂ ਪਿਛਲੇ 5 ਸਾਲ ਮੈਂ ਦਿਲੋਂ ਜੋ ਹੋ ਸਕਦਾ ਸੀ ਪਾਰਟੀ ਸੇਵਾ ਵਾਸਤੇ ਮੈਂ ਪੂਰਾ ਕੀਤਾ ਤਾਂ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਨਾਂ ਨੇ ਮੇਰਾ ਬਹੁਤ ਸਹਾਰਾ ਦਿੱਤਾ ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ ਮੈਂ ਜਦੋਂ ਸ਼੍ਰੀ ਹਰਖਾਲਤਖ ਸਾਹਿਬ ਤੇ ਪੇਸ਼ ਹੋਣਾ ਸੀ ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਇਹ ਨਿਮਾਣਾ ਸਿੱਖ ਜਾਣਾ ਮੈਂ ਉਦੋਂ ਹੀ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਸੀ ਪਰ ਕੋ ਕਾਰਨਾ ਕਰਕੇ ਉਹਦੋ ਸਤੀਫਾ ਮਿਲਉਣਾ ਹੈ ਇਸ ਕਰਕੇ ਮੈਂ ਅੱਜ ਖਾਸ ਆਇਆ ਸੀ ਕਿ ਮੇਰੀ ਜਮਾਨਤ ਜਿਹੜੀ ਇਸ ਕੰਮ ਮੈਂ ਦਿਲੋਂ ਛੋੜਾ ਇਹ ਪਾਰਟੀ ਪੱrti ਵਰਕਿੰਗ ਕਮੇਟੀ ਬਿਕਸਤ ਕਰੇ ਹੈ ਕਹਾਂ ਪਏ ਤੇ ਉਹਦੇ ਬਾਅਦ ਪੱrti ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਧੰਨ ਚੁਣਸ ਕੇ ਤੋਂ ਐਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਕਿ ਉਹਨਾਂ ਨੇ ਜਦੋਂ ਮੇਰੇ ਕੋਲ ਜਿੰਮਵਰੀ ਸੀ ਬਹੁਤ ਜਿਆਦਾ ਸਾਥ ਦਿੱਤਾ ਥੈਂਕ ਯੂ 5 ਸਾਲ ਪਹਿਲੇ ਸ਼ਰੂਨੀ ਕਾਲੀ ਦਲ ਦੇ ਡੈਲੀਗੇਟ ਸੈਕਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜਿੰਮਵਰੀ ਦਿੱਤੀ ਸੀ ਕਾਲੀ ਦਲ ਦੀ ਪ੍ਰਧਾਨਗੀ ਦੀ ਕਾਲੀ ਦਲ ਦੀ ਸੇਵਾ ਸਭ ਨੂੰ ਪਿਛਲੇ 5 ਸਾਲ ਮੈਂ ਖਲੇ ਕੋਲ ਕਿ ਮੈਂ ਦਿਲੋਂ ਜੋ ਹੋ ਸਕਦਾ ਸੀ ਪਾਰਟੀ ਸੇਵਾ ਵਾਸਤੇ ਮੈਂ ਪੂਰਾ ਕਰ ਦਿੱਤਾ ਤੇ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਨਾਂ ਨੇ ਮੈਨੂੰ ਬਹੁਤ ਸਹਾਇਤਾ ਦਿੱਤਾ ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ ਮੈਂ ਜਦੋਂ ਸ਼੍ਰੀ ਕਾਲਤਕ ਸਾਹਿਬ ਦੇ ਉੱਤੇ ਪੇਸ਼ ਹੋਣਾ ਸੀ ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਇਹ ਨਿਮਾਣਾ ਸਿੱਖ ਜਾਣਾ ਮੈਂ ਉਦੋਂ ਹੀ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਸੀ ਪਰ ਕੋਈ ਕਾਰਨਾ ਕਰਕੇ ਉਹਦੋਂ ਸਤੀਫਾ ਮੰਨ ਲਿਆ ਐ ਇਸ ਕਰਕੇ ਮੈਂ ਅੱਜ ਖਾਸ ਆਇਆ ਸੀ ਕਿ ਮੇਰੀ ਜੁਗਾਰੀ ਜਿਹੜੀ ਇਸ ਕੰਮ ਦਾ ਦਿਲੋਂ ਚਾਹੁੰਦਾ ਸੀ ਇਹ ਪਾਰਟੀ ਭਰਤੀ ਵਰਕਿੰਗ ਕਮੇਟੀ ਬਣਤੂ ਕਰੇ ਹੈ ਕਿੱਥੇ ਆਏ ਤੇ ਉਹਦੇ ਬਾਅਦ ਭਰਤੀ ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਪ੍ਰਧਾਨ ਚੁਣ ਸਕੇ ਤੋ ਐਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਕਿ ਉਹਨਾਂ ਨੇ ਜਦੋਂ ਮੇਰੇ ਕੋਲ ਜੰਮਵਰੀ ਸੀ ਬਹੁਤ ਜਿਆਦਾ ਸਾਥ ਦਿੱਤਾ ਥੈਂਕ ਯੂ 5 ਸਾਲ ਪਹਿਲੇ ਸ਼੍ਰੋਮਨੀ ਕਾਲੀਦਲ ਦੇ ਡੈਲੀਗੇਟ ਸੈਕਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜੰਮਵਰੀ ਦਿੱਤੀ ਸੀ ਕਾਲੀਦਲ ਦੀ ਪ੍ਰਧਾਨਗੀ ਦੀ ਕਾਲੀਦਲ ਦੀ ਸੇਵਾ ਸਮਾਂ ਪਿਛਲੇ 5 ਸਾਲ ਮੈਂ ਦਿਲੋਂ ਜੋ ਹੋ ਸਕਦਾ ਸੀ ਪਾਰਟੀ ਸੇਵਾ ਵਾਸਤੇ ਮੈਂ ਪੁਰਖ ਕਹਤਾ ਤਾਂ ਮੈਂ ਧੰਨਵਾਦ ਕਰਦਾ ਵਰਕਰਾਂ ਨੇ ਜਿਨ੍ਹਾਂ ਨੇ ਮੇਰਾ ਬੜਾ ਸਾਥ ਦਿੱਤਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਨਾਂ ਨੇ ਮੈਨੂੰ ਬਹੁਤ ਪਛਾਣ ਦਿੱਤਾ ਤੇ ਕਿਉਂਕਿ ਹੁਣ 5 ਸਾਲ ਪੂਰੇ ਹੋ ਗਏ ਆ ਮੈਂ ਜਦੋਂ ਸ਼੍ਰੀ ਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣਾ ਸੀ ਮੈਂ ਉਦੋਂ ਮਨ ਬਣਾ ਲਿਆ ਸੀ ਕਿ ਮੈਂ ਇਹ ਜ਼ਮਾਨਾ ਸਿੱਖ ਜਾਣਾ ਮੈਂ ਉਦੋਂ ਹੀ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਸੀ ਵਰਕੂ ਕਾਰਨਾ ਕਰਕੇ ਉਹਦੋ ਸਤੀਫਾ ਮਜੂਰ ਹੋਇਆ ਇਸ ਕਰਕੇ ਮੈਂ ਅੱਜ ਖਾਸ ਆਇਆ ਸੀ ਕਿ ਮੇਰੀ ਜੁਗਾਰੀ ਜਿਹੜੀ ਇਸ ਮੈਂ ਦਿਲੋਂ ਚਾਹਣਾ ਇਹ ਪਾਰਟੀ ਭਰਤੀ ਵਰਕਿੰਗ ਕਮੇਟੀ ਬਣਤ ਕਰੇ ਤੇ ਉਹਦੇ ਬਾਅਦ ਭਰਤੀ ਦੇ ਬਾਅਦ ਇੱਕ ਨਵੀਂ ਲੀਡਰਸ਼ਿਪ ਜਾਂ ਨਵਾਂ ਜੋ ਵੀ ਪਾਰਟੀ ਚਾਹੇ ਉਹ ਇੱਕ ਨਵਾਂ ਦਾਰਟੂਨਸ ਕੇ ਸੋ ਐਸ ਕਰਕੇ ਅੱਜ ਮੈਂ ਖਾਸ ਕਰਕੇ ਸਾਰੇ ਵਰਕਰ ਕਮੇਟੀ ਦਾ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਆਇਆ ਕਿ ਉਹਨਾਂ ਨੇ ਜਦੋਂ ਮੇਰੇ ਕੋਲ ਜਿੰਮੇਵਾਰੀ ਸੀ ਬਹੁਤ ਜਿਆਦਾ ਸਾਥ ਦਿੱਤਾ ਥੈਂਕ ਯੂ 5 ਸਾਲ ਪਹਿਲੇ ਸ਼ਰੂਨੀ ਕਾਲੀਦਲ ਦੇ ਡੈਲੀਗੇਟ ਸੈਸ਼ਨ ਨੇ ਮੈਨੂੰ ਇੱਕ ਬਹੁਤ ਵੱਡੀ ਜਿੰਮੇਵਾਰੀ ਦਿੱਤੀ ਸੀ ਕਾਲੀਦਲ ਦੀ ਪ੍ਰਧਾਨਗੀ ਦੀ ਕਾਲੀਦਲ ਦੀ ਸੇਵਾ ਸਮਾਲੋ ਪਿਛਲੇ 5 ਸਾਲ ਮੈਂ ਦਿਲੋਂ ਜੋ ਹੋ ਸਕਦਾ ਹੈ ਪਾਰਟੀ ਸੇਵਾਵਾ